ਸਾਹ ਸਰਸਾਨੀ ਸਾਹ ਜਿਸ ਪਾਸ ਬਹਿਠਿਆ ਸੋਹੀਐ ਸਵੜਾ ਨਾਵੇ ਸਾਹੋ ਸਤਨਾਕ ਸ਼੍ਰੀ ਵਾਹਿਗੁਰੂ ਸਹਿਜ ਜੀ ਵੜਾਂ ਸ ਮਲਾ ਪਹਿਲਾ ਬੱਬਾ ਜਗ ਝੂਠ ਫਸਾਰੋ ਆ ਸੱਚਾ ਘਰ ਸੱਚੜੈ ਸੇਵੀਐ ਸੱਚ ਖਰਾ ਸੱਚਿਆਰੋ ਆ ਬੱਬਾ ਆਇਆ ਹੈ ਉੱਠ ਚੱਲਣਾ ਇਹ ਜਗ ਝੂਠ ਫਸਾਰੋ ਆ ਸੱਚਾ ਘਰ ਸੱਚੜੈ ਸੇਵੀਐ ਸੱਚ ਖਰੋ ਸਚਿਆਰੋ ਆ ਕੂੜ ਲਪ ਜਾ ਥਾਏ ਨਾ ਪਾਸੀ ਅੱਗ ਰਹੇ ਨਠਾਉ ਅੰਤਰ ਆਉ ਨ ਬੈਸੋ ਕਹੀਐ ਜਿਉ ਸਚੈ ਕਰ ਕਉ ਜੰਮਣ ਮਰਨ ਡਾਵੇ ਛੋੜਾ ਪਰਸ ਜਗ ਸਵਾਈ ਲਬ ਧੰਦਾ ਮਾਇਆ ਜਗਤ ਭੁਲਾਇਆ ਅਸੀਸਾ ਦਿਓ ਭਗਤ ਕਰਿਓ ਮਿਲਿਆ ਕਾਤਿਆ ਮਿਲੋ ਇੱਕ ਭੁਲੇ ਨਾ ਥੇ ਉਸਥਾ ਗੁਰ ਸ਼ਬਦੀ ਸਚ ਖੇਲੋ ਜਉ ਮਾਨਵ ਨਹੀਂ ਜਾਣ ਸਦ ਸਮਾਣਾ ਜੋ ਸਾਜਣ ਇਸੈ ਸਾਜਣ ਸਹਿਣ ਮਿਲੋ ਸੰਜੋਗੀ ਗੁਰ ਮਿਲ ਖੋਲੇ ਫਾਸੀ ਬਾਬਾ ਨਗੜਾ ਆਇਆ ਜਗ ਮੈਂ ਦੁੱਖ ਸੁਖ ਲੇ ਲਗਾਇਆ ਲਿਖੜਾ ਸਹਨ لکھا امرت لکھا جتلایا تلا گا ناری کمن پائے بہ رنگی گلتا گا اوچھی جی بت پہ بن ہوچا گوڑ سا مکھی کھایا ਦੁਤਾ ਠਹਾਇਆ ਲਿਖੜਾ ਲਿਖਣਾ ਬੀਟੀਏ ਦਰਹਾਕੜਾ ਆਇਆ ਹੈ ਆਕਾਰ ਆਇਆ ਜਾਂ ਤਿਸ ਭਾਇਆ ਕੁੰਨੇ ਰੋਮਣ ਹਰੀ ਪੁੱਤ ਭਾਈ ਪਾਤੀ ਜੇ ਰੋਏ ਪ੍ਰੀਤਮ ਹੱਤ ਪਿਆਰੇ چ سمالی واہ گرو جی کا خالصہ واہ گرو جی کی فتح